ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗਰੀਬ ਨਵਾਜ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਜੁੜ ਬੈਠੇ ਹੋ। ਆਓ ਹਾਜ਼ਰੀ ਲਵਾਈਏ ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਅੰਮ੍ਰਿਤ ਵੇਲੇ ਤੋਂ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸੋ ਅੱਜ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਵਾਕ ਹੁਕਮਨਾਮਾ ਸਾਹਿਬ ਆਇਆ ਹੈ, ਸੋ ਉਸ ਦੀ ਕਥਾ ਵਿਚਾਰ ਸਰਵਣ ਕਰਨ ਵਾਸਤੇ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ, 645 ਅੰਗ ਤੇ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀ ਸਾਨੂੰ ਸਮਝਾਉਣਾ ਕੀਤਾ ਹੈ, ਕੀ ਫਰਮਾਨ ਕੀਤਾ ਹੈ, ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਮਹਾਰਾਜ ਫਰਮਾਉਂਦੇ ਹਨ, ਸਤਿਗੁਰ ਤੇ ਜੋ ਮੋਹ ਫਿਰੇ ਸੇ ਬੱਧੇ ਦੁਖ ਸਹਾਹੇ। ਫਿਰ ਫਿਰ ਮਿਲਣ ਨਾ ਪਾਇਨੀ, ਜੰਮਹਿ ਤੈ ਮਰ ਜਾਹੇ। ਸਤਿਗੁਰ ਤੇ ਜੋ ਮੋਹ ਫਿਰੇ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਹਨ, ਜਿਹੜੇ ਮਨੁੱਖ ਜੀਵ ਇਸਤਰੀਆਂ ਸਤਿਗੁਰਾਂ ਤੇ, ਸਤਿਗੁਰ ਤੇ ਜੋ ਮੋਹ ਫਿਰੇ, ਜਿਹੜੇ ਮੂੰਹ ਫੇਰ ਲੈਂਦੇ ਹਨ, ਭਾਵ ਕਿ ਮਨਮੁਖ ਨੇ, ਜਿਹੜੇ ਸਤਿਗੁਰਾਂ ਨੂੰ ਯਾਦ ਨਹੀਂ ਕਰਦੇ। ਸਤਿਗੁਰ ਜੀ ਫਰਮਾਉਂਦੇ ਹਨ, ਸੇ ਬੱਧੇ ਦੁੱਖ ਸਹਾਏ। ਜਿਹੜੇ ਦੁਨਿਆਵੀ ਕੰਮਾਂ ਦੇ ਵਿੱਚ ਲੱਗ ਕੇ ਮਾਇਆ ਮੋਹਣੀ ਦੇ ਨਾਲ ਪਿਆਰ ਪਾ ਕੇ ਸਤਿਗੁਰਾਂ ਨੂੰ ਭੁੱਲ ਜਾਣਾ, ਮਨਮੁਖ ਬਣ ਜਾਣਾ, ਮਹਾਰਾਜ ਕਹਿੰਦੇ ਉਹ ਬੱਧੇ ਦੁੱਖ ਸਹਾਏ, ਭਾਵ ਕਿ ਬਹੁਤ ਜ਼ਿਆਦਾ ਕਸ਼ਟ, ਦੁੱਖ, ਕਲੇਸ਼ ਸਹਾਰਦੇ ਨੇ। ਜਿਵੇਂ ਸਤਿਗੁਰੂ ਜੀ ਫਰਮਾਉਂਦੇ ਹਨ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਲਲਾਏ। ਜਿਹੜਾ ਜੀਵ ਬਾਣੀ ਤੋਂ ਵਿਸਰੇਗਾ, ਸਤਿਗੁਰਾਂ ਤੋਂ ਵਿਸਰੇਗਾ, ਉਹ ਹਰ ਵਕਤ ਬੱਧੇ ਦੁੱਖ ਸਹਾਏਗਾ। ਫਿਰ ਇੱਥੋਂ ਤੱਕ ਨਹੀਂ, ਅੱਗੇ ਵੀ ਸਤਿਗੁਰੂ ਜੀ ਫਰਮਾਉਂਦੇ ਹਨ, ਫਿਰ ਫਿਰ ਮਿਲਣ ਨਾ ਪਾਇਨੀ, ਜੰਮਹਿ ਤੈ ਮਰ ਜਾਹੇ। ਮਹਾਰਾਜ ਕਹਿੰਦੇ ਜਿਹੜਾ ਸਤਿਗੁਰਾਂ ਤੋਂ ਮਨਮੁਖ ਹੋਵੇਗਾ, ਫਿਰ ਫਿਰ ਮਿਲਣ ਨਾ ਪਾਇਨੀ, ਭਾਵ ਕਿ ਜੰਮੇਗਾ, ਮਰੇਗਾ, ਫਿਰ ਜੰਮੇਗਾ, ਮਰੇਗਾ, ਮਿਲਣ ਨਾ ਪਾਇਨੀ। ਉਹਨਾਂ ਤੱਕ ਪਰਮੇਸ਼ਰ ਨਾਲ ਮਿਲਿਆ ਨਹੀਂ ਜਾਣਾ, ਆਵਾ ਗਾਵਣ ਦਾ ਚੱਕਰ ਨਹੀਂ ਮਿਟਣਾ, ਜਿੰਨਾ ਤੱਕ ਅਸੀਂ ਸਤਿਗੁਰਾਂ ਦੇ ਸਨਮੁਖ ਨਹੀਂ ਹੁੰਦੇ। ਮਹਾਰਾਜ ਕਹਿੰਦੇ ਨੇ ਫਿਰ ਫਿਰ ਮਿਲਣ ਨਾ ਪਾਇਨੀ, ਜੰਮਹਿ ਤੈ ਮਰ ਜਾਹੇ। ਜੰਮਦੇ ਨੇ ਫਿਰ ਮਰ ਜਾਂਦੇ ਨੇ, ਫਿਰ ਜੰਮਦੇ ਨੇ ਫਿਰ ਮਰ ਜਾਂਦੇ ਨੇ। ਸੋ ਸਤਿਗੁਰਾਂ ਤੋਂ ਮਨਮੁਖ ਹੋਣਾ, ਮੋਹ ਫੇਰਨਾ, ਸਤਿਗੁਰਾਂ ਦੇ ਕਥਾ ਕੀਰਤਨ ਨਾਮ ਨਾ ਜਪਣਾ, ਨਾ ਸੁਣਨਾ, ਨਾ ਕਰਨਾ। ਮਹਾਰਾਜ ਕਹਿੰਦੇ ਐਸੇ ਜੀਵ ਬੱਧੇ ਦੁੱਖ ਸਹਾਰਨ ਕਰਦੇ ਹਨ ਤੇ ਜੰਮਦੇ ਮਰਦੇ ਰਹਿੰਦੇ ਹਨ। ਸਹਸਾ ਰੋਗ ਨਾ ਛੋਡਾਈ। ਸਤਿਗੁਰੂ ਜੀ ਕਹਿੰਦੇ ਨੇ ਫਿਰ ਉਹਨਾਂ ਨੂੰ ਸਹਸਾ ਰੋਗ, ਭਾਵ ਕਿ ਚਿੰਤਾ ਦਾ ਰੋਗ ਵੀ ਨਹੀਂ ਛੱਡਦਾ। ਤੇ ਸਭ ਤੋਂ ਵੱਡਾ ਜੇ ਰੋਗ ਮੰਨਿਆ ਜਾਵੇ ਤੇ ਚਿੰਤਾ ਰੋਗ ਹੈ, ਜਿਸ ਦੀ ਦਵਾ ਦਾਰੂ ਕੋਈ ਡਾਕਟਰ ਵੀ ਨਹੀਂ ਦੇ ਸਕਦਾ। ਸਾਡਾ ਸਿਰ ਦੁਖਦਾ ਹੋਵੇ, ਸਾਡੇ ਢਿੱਡ ਪੀੜ ਹੁੰਦੀ ਹੋਵੇ, ਸਾਡੇ ਸਰੀਰ 'ਤੇ ਕਿਤੇ ਕਸ਼ਟ ਆ ਜਾਵੇ, ਦਵਾ ਦਾਰੂ ਨਾਲ ਅਸੀਂ ਥੋੜ੍ਹਾ ਆਰਾਮ ਮਿਲ ਜਾਂਦਾ ਹੈ, ਭਾਵ ਕਿ ਜਿੰਨਾ ਤੱਕ ਉਸ ਦਵਾ ਦਾ ਅਸਰ ਰਹੇਗਾ।
ਪਰ ਜਿਹੜਾ ਚਿੰਤਾ ਰੋਗ ਹੈ, ਇਹ ਦਵਾ ਦਾਰੂ ਨਾਲ ਮਿਟਣ ਵਾਲਾ ਨਹੀਂ। ਮਹਾਰਾਜ ਕਹਿੰਦੇ ਨੇ ਜਿਹੜੇ ਮਹਾਰਾਜ ਸਤਿਗੁਰਾਂ ਦਾ ਮਨਮੁਖ ਹੋ ਜਾਂਦੇ ਨੇ, ਉਹਨਾਂ ਨੂੰ ਸਹਿਸਾ ਰੋਗ ਨਾ ਛੋਡਾਈ। ਉਹਨਾਂ ਨੂੰ ਸਹਿਸਾ ਰੋਗ ਕਦੇ ਛੱਡਦਾ ਨਹੀਂ, ਚਿੰਤਾ ਦਾ ਰੋਗ ਚੰਬੜ ਜਾਂਦਾ ਹੈ। ਦੁੱਖ ਹੈ ਮਹਿ ਦੁੱਖ ਪਾਹੇ, ਤੇ ਮਹਾਰਾਜ ਕਹਿੰਦੇ ਦੁੱਖ ਹੀ ਦੁੱਖ ਪਾਹੇ, ਭਾਵ ਕਿ ਇੰਨਾ ਦੁੱਖ, ਦੁੱਖਾਂ ਦੇ ਵਿੱਚੋਂ ਵੀ ਉੱਪਰ ਵਾਲਾ ਦੁੱਖ ਜਿਹੜਾ ਕਿ ਇੰਨਾ ਦੁੱਖ ਇਹ ਮਾੜਾ ਹੈ, ਸਹਿਸਾ ਚਿੰਤਾ ਰੋਗ ਤੇ ਦੁੱਖ ਪਾਉਂਦਾ ਹੈ ਜੀਵ, ਫਿਰ ਬਖਸ਼ਿਆ ਕਿਵੇਂ ਜਾਵੇ? ਮਹਾਰਾਜ ਫਰਮਾਉਂਦੇ ਨੇ, ਨਾਨਕ ਨਦਰੀ ਬਖਸ਼ ਲੇਹਿ ਸਭ ਦੇ ਮੇਲ ਮਲਾਹੇ। ਜੇ ਸਤਿਗੁਰ ਜੀ ਕਿਰਪਾ ਕਰਨ, ਨਦਰ ਕਰ ਦੇਣ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰਾਈ। ਸਤਿਗੁਰ ਜੀ ਲੱਖਾਂ ਖੁਸ਼ੀਆਂ ਬਖਸ਼ ਦਿੰਦੇ ਨੇ ਜੇ ਨਦਰ ਕਰ ਦੇਣ, ਤੇ ਜੇ ਨਦਰ ਨਾ ਕਰਨ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਇਂਦਾ। ਫਿਰ ਭਾਵੇਂ ਸੁਲਤਾਨ ਆ, ਰਾਜਾ ਹੈ, ਮਹਾਰਾਜਾ ਹੈ, ਚਾਹਵੇ ਤੇ ਘਾਹ ਖਾਣ ਤੇ ਮਜਬੂਰ ਕਰ ਦੇਵੇ। ਜਿਵੇਂ ਸ਼ਾਹਜਹਾਨ ਨੂੰ ਉਸਦੇ ਪੁੱਤਰ ਔਰੰਗਜ਼ੇਬ ਨੇ ਘਾਹ ਖਾਣ ਤੇ ਮਜਬੂਰ ਕਰ ਦਿੱਤਾ ਸੀ। ਤੇ ਜੇ ਮਹਾਰਾਜ ਨਦਰ ਕਰਨ, ਬਖਸ਼ ਲੈਣ, ਤੇ ਸਤਿਗੁਰ ਫਰਮਾਉਂਦੇ ਨੇ ਸ਼ਬਦੇ ਮੇਲ ਮਿਲਾਹੇ, ਫਿਰ ਆਪਣੇ ਸ਼ਬਦ ਦੇ ਨਾਲ ਸਤਿਗੁਰ ਮੇਲਣਾ ਕਰਦੇ ਨੇ ਤੇ ਚਿੰਤਾ ਰੋਗ ਜਿਹੜਾ ਇਹ ਵੀ ਮਿਟਾ ਦਿੰਦੇ ਨੇ। ਤੇ ਉਹ ਕਿਵੇਂ ਮਿਟੇਗਾ? ਮਹਾਰਾਜ ਕਹਿੰਦੇ ਨੇ ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਮਹਾਰਾਜ ਕਹਿੰਦੇ ਨਾਮ ਜਪਣਾ ਪਵੇਗਾ। ਕਿਹੜਾ ਨਾਮ? ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੇ ਰੇ। ਜਨਮਾਂ ਜਨਮਾਂ ਦੇ ਪਾਪ ਕੱਟੇ ਜਾਣਗੇ। ਵਾਹਿਗੁਰੂ ਗੁਰੂ ਮੰਤਰ ਮੂਲ ਮੰਤਰ ਦਾ ਜਾਪ ਕਰਨਾ ਕਰੀਏ ਤੇ ਮਹਾਰਾਜ ਕਹਿੰਦੇ ਨੇ ਸਹਿਸਾ ਰੋਗ ਨਾ ਛੋਡਈ, ਦੁੱਖ ਹੀ ਮਹਿ ਦੁੱਖ ਪਾਏ। ਜਿਹੜਾ ਸਹਿਸਾ ਰੋਗ ਚਿੰਤਾ ਦਾ ਰੋਗ ਚੰਬੜਿਆ ਹੋਇਆ, ਜਿਹਨੇ ਛੱਡਣਾ ਨਹੀਂ ਆ, ਮਹਾਰਾਜ ਕਹਿੰਦੇ ਉਹ ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਚਿੰਤਾ ਰੋਗ ਮਿਟ ਜਾਣਗੇ ਜੇ ਅਸੀਂ ਨਾਮ ਨੂੰ ਜਪਣਾ ਕਰਾਂਗੇ। ਤੇ ਇੱਥੇ ਵੀ ਸਤਿਗੁਰਾਂ ਨੇ ਇਹ ਫਰਮਾਇਆ, ਨਾਨਕ ਨਦਰੀ ਬਖਸ਼ ਲਏ। ਮਹਾਰਾਜ ਦੀ ਨਦਰ ਕਿਰਪਾ ਹੋ ਜਾਵੇ, ਬਖਸ਼ ਲੈਣ, ਤੇ ਫਿਰ ਮਹਾਰਾਜ ਆਪਣੇ ਨਾਲ ਮਿਲਾ ਲੈਂਦੇ ਹਨ। ਮਹੱਲਾ ਤੀਜਾ।
ਜੋ ਸਤਿਗੁਰ ਤੇ ਮੋਹ ਫਿਰੇ, ਮਹਾਰਾਜ ਕਹਿੰਦੇ ਜਿਹੜੇ ਸਤਿਗੁਰਾਂ ਤੋਂ ਮੋਹ ਫਿਰੇ, ਭਾਵ ਕਿ ਫਿਰ ਮਨਮੁਖ ਹੋ ਜਾਵੇ, ਤਿੰਨਾ ਠਾਵਰ ਨਾ ਠਾਉ, ਉਹਨਾਂ ਦਾ ਕੋਈ ਮਹਾਰਾਜ ਕਹਿੰਦੇ ਥਾਂ ਥਿੱਤਾ ਨਹੀਂ ਗਿਣਿਆ ਜਾ ਸਕਦਾ। ਜਿਉ ਛੁੱਟੜ ਘਰ ਘਰ ਫਿਰੈ, ਜਿਵੇਂ ਛੁੱਟੜ ਜਨਾਨੀ, ਜਿਵੇਂ ਛੁੱਟੜ ਵਿਭਚਾਰਨ ਔਰਤ, ਦੁਹ ਚਾਰਨ ਬਦਨਾਮ, ਘਰ ਘਰ ਫਿਰਦੀ ਆ, ਬਦਨਾਮੀ ਕਰਾਉਂਦੀ ਆ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਿਹੜੇ ਸਤਿਗੁਰਾਂ ਤੋਂ ਮੋਹ ਫਿਰਦੇ ਨੇ, ਮਨਮੁਖ ਹੋ ਜਾਂਦੇ ਨੇ, ਉਹਨਾਂ ਦਾ ਹਾਲ ਵੀ ਉਸ ਵਿਭਚਾਰਨ ਵਾਲੀ ਔਰਤ ਵਾਂਗ ਹੁੰਦਾ ਹੈ। ਨਾਨਕ ਗੁਰਮੁਖ ਬਖਸ਼ੀਆ ਸੇ ਸਤਿਗੁਰ ਮੇਲ ਮਿਲਾਓ। ਤੇ ਮਹਾਰਾਜ ਕਹਿੰਦੇ ਜੇ ਸਤਿਗੁਰ ਕਿਰਪਾ ਕਰਨ, ਨਾਨਕ ਗੁਰਮੁਖ ਬਖਸ਼ੀਏ। ਤੀਸਰੇ ਪਾਤਸ਼ਾਹ ਗਰੀਬ ਨਵਾਜ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਜੇ ਉਹ ਅਕਾਲ ਪੁਰਖ ਪਰਮੇਸ਼ਰ ਬਖਸ਼ ਲਹੇ ਸੇ ਸਤਿਗੁਰ ਮੇਲ ਮਿਲਾਏ। ਫਿਰ ਮਹਾਰਾਜ ਮਿਲਾ ਲੈਂਦੇ ਨੇ, ਜਿਵੇਂ ਅਜਾਮਲ ਵਰਗਿਆਂ ਨੂੰ ਬਖਸ਼ਿਆ, ਗਨਕਾ ਵਰਗਿਆਂ ਨੂੰ ਮਹਾਰਾਜ ਨੇ ਬਖਸ਼ਿਆ। ਜਿਹੜਾ ਸਿਮਰਨ ਕਰੇਗਾ ਮਹਾਰਾਜ ਦਾ, ਸੇਵਾ ਕਰੇਗਾ, ਅੰਮ੍ਰਿਤ ਵੇਲਾ ਸੰਭਾਲੇਗਾ, ਤੇ ਸਤਿਗੁਰ ਬਖਸ਼ ਲੈਣਗੇ। ਜਿੱਥੇ ਅਜਾਮਲ ਵਰਗੇ, ਗਨਕਾ ਵਰਗੇ ਬਖਸ਼ ਲਏ, ਉੱਥੇ ਅਸੀਂ ਵੀ ਬਖਸ਼ੇ ਜਾਵਾਂਗੇ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਨਾਨਕ ਗੁਰਮੁਖ ਬਖਸ਼ੀਆ ਸੇ ਸਤਿਗੁਰ ਮੇਲ ਮਿਲਾਓ। ਮਹਾਰਾਜ ਬਖਸ਼ਿਸ਼ ਦੇ ਘਰ ਦੇ ਵਿੱਚ ਆ ਜਾਣ, ਨਦਰ ਦੇ ਘਰ ਦੇ ਵਿੱਚ ਆ ਜਾਣ ਤੇ ਬਖਸ਼ਣਾ ਕਰਦੇ ਹਨ ਤੇ ਆਪਣੇ ਨਾਲ ਮਿਲਾ ਲੈਂਦੇ ਹਨ। ਪੌੜੀ ਜੋ ਸੇਵਕੇ ਸਤ ਮੁਰਾਰ, ਮਹਾਰਾਜ ਕਹਿੰਦੇ ਨੇ ਜਿਹੜਾ ਜੀਵ, ਜਿਹੜਾ ਪ੍ਰਾਣੀ ਸਤ ਮੁਰਾਰ ਭਾਵ ਕਿ ਉਹ ਸੱਚੇ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਦਾ ਹੈ, ਭਾਵ ਕਿ ਉਸ ਨੂੰ ਯਾਦ ਕਰਦਾ ਹੈ, ਸੇ ਭਵ ਜਲ ਤਰ ਗਿਆ। ਮਹਾਰਾਜ ਕਹਿੰਦੇ ਉਹ ਇਸ ਭਵ ਜਲ ਤੋਂ, ਭਾਵ ਕਿ ਸੰਸਾਰ ਸਮੁੰਦਰ ਦੇ ਬੇੜੇ ਤੋਂ ਤਰ ਜਾਂਦਾ ਹੈ। ਜੋ ਬੋਲੇ ਹਰ ਹਰ ਨਾਉ, ਜੋ ਹਰੀ ਪਰਮੇਸ਼ਰ ਅਕਾਲ ਪੁਰਖ ਦਾ ਹਰ ਹਰ ਨਾਉ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਹੋਕਾ ਲਾਉਂਦਾ ਹੈ, ਭਾਵ ਕਿ ਸਿਮਰਨ ਕਰਦਾ ਹੈ, ਮੂਲ ਮੰਤਰ ਦਾ ਜਾਪ ਕਰਦਾ ਹੈ, ਜਪਜੀ ਸਾਹਿਬ ਦੀ ਗੁਰਬਾਣੀ ਦਾ ਜਾਪ ਕਰਦਾ ਹੈ। ਮਹਾਰਾਜ ਕਹਿੰਦੇ ਜੋ ਬੋਲੇ ਹਰ ਹਰ ਨਾਉ, ਜਿਹੜੇ ਇਸ ਤਰ੍ਹਾਂ ਜਾਪ ਕਰਦੇ ਨੇ, ਹਰੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਧਿਆਉਂਦੇ ਨੇ, ਬੋਲਦੇ ਨੇ, ਤਿੰਨ ਜਮ ਛੱਡ ਗਿਆ।
ਉਹਨਾਂ ਨੂੰ ਮਹਾਰਾਜ ਕਹਿੰਦੇ ਜੰਮ ਵੀ ਛੱਡ ਜਾਂਦਾ ਹੈ, ਭਾਵ ਕਿ ਜੰਮ ਵੀ ਉਹਨਾਂ ਦੇ ਨਜ਼ਦੀਕ ਨਹੀਂ ਆ ਸਕਦਾ। ਸੇ ਦਰਗਹਿ ਪੈਦੇ ਜਾਹੇ, ਮਹਾਰਾਜ ਕਹਿੰਦੇ ਨੇ ਦਰਗਾਹ ਦੇ ਵਿੱਚ ਭਾਵ ਕਿ ਪੈਦੇ ਜਾਹੇ, ਪੈਦੇ ਜਾਹੇ ਸਨਮਾਨੇ ਜਾਂਦੇ ਨੇ। ਕੌਣ ਸਨਮਾਨੇ ਜਾਂਦੇ ਦਰਗਾਹ ਦੇ ਵਿੱਚ? ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਡਾ ਇਹ ਲੋਕ ਵੀ ਸੁਖੀਆ ਤੇ ਪਰਲੋਕ ਵੀ ਸੁਹੇਲਾ ਹੋਵੇ। ਤੇ ਸੁਹੇਲਾ ਕਿਵੇਂ ਹੋਵੇਗਾ? ਭਾਵ ਕਿ ਇੱਥੇ ਮਹਾਰਾਜ ਨੇ ਕਿਹਾ ਸੇ ਦਰਗਹਿ ਪੈਦੇ ਜਾਹੇ, ਭਾਵ ਕਿ ਦਰਗਾਹ ਦੇ ਵਿੱਚ ਸਨਮਾਨੇ ਜਾਂਦੇ ਨੇ, ਉੱਚਾ ਮਾਨ ਸਨਮਾਨ ਉਹਨਾਂ ਦਾ ਹੁੰਦਾ। ਕਿੰਨਾ ਦਾ ਹੁੰਦਾ? ਮਹਾਰਾਜ ਫਰਮਾਉਂਦੇ ਨੇ ਜਿਨ੍ਹਾਂ ਹਰ ਜਪ ਲਿਆ, ਜਿਨ੍ਹਾਂ ਨੇ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਜਪਣਾ ਕੀਤਾ ਹੈ, ਪਰਮੇਸ਼ਰ ਨੂੰ ਯਾਦ ਕਰਨਾ ਕੀਤਾ ਹੈ, ਉਹ ਦਰਗਾਹ ਦੇ ਵਿੱਚ ਸਨਮਾਨੇ ਜਾਂਦੇ ਹਨ। ਹਰ ਸੇਵਹਿ ਸੇ ਪੁਰਖ, ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਅਕਾਲ ਪੁਰਖ ਨੂੰ ਉਹੀ ਜਨ ਸੇਵਦੇ ਨੇ, ਉਹੀ ਭਗਤ ਜਨ, ਉਹੀ ਪ੍ਰਾਣੀ, ਉਹੀ ਜੀਵ, ਉਹੀ ਮਨੁੱਖ ਸੇਵਦੇ ਨੇ ਜਿਨ੍ਹਾਂ ਹਰ ਤੁਧ ਮਇਆ, ਜਿਨ੍ਹਾਂ ਉੱਤੇ ਪਰਮੇਸ਼ਰ ਅਕਾਲ ਪੁਰਖ ਦੀ ਮਾਇਆ ਆ, ਭਾਵ ਕਿ ਕਿਰਪਾ ਹੈ। ਗੁਣ ਗਾਵਾਂ ਪਿਆਰੇ ਨਿਤ, ਮਹਾਰਾਜ ਫਰਮਾਉਂਦੇ ਨੇ ਉਹੀ ਗੁਣ ਗਾਉਂਦੇ ਨੇ। ਤੇ ਜਿਹੜੇ ਗੁਣ ਗਾਉਂਦੇ ਨੇ ਤੇ ਗੁਣ ਵੀ ਐਸੇ ਤਰ੍ਹਾਂ ਗਾਉਣੇ ਨੇ ਨਿੱਤ ਹੀ, ਮਹਾਰਾਜ ਨੇ ਕਿਹਾ ਨਿੱਤ ਗੁਣ ਗਾਉਣੇ ਨੇ, ਭਾਵ ਕਿ ਰਾਤ ਦਿਨ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ, ਐਸੇ ਚਾਵਾਂ ਦੇ ਨਾਲ ਜਿਹੜੇ ਗੁਣ ਗਾਉਂਦੇ ਨੇ, ਰਾਤ ਦਿਨ ਉਸ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦੇ ਨੇ, ਭਾਵ ਕਿ ਜਾਪ ਕਰਦੇ ਨੇ, ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ। ਮਹਾਰਾਜ ਕਹਿੰਦੇ ਨੇ ਗੁਰਮੁਖ ਭਰਮ ਭਉ ਗਿਆ, ਉਹਨਾਂ ਗੁਰਮੁਖਾਂ ਦਾ, ਉਹਨਾਂ ਭਗਤ ਜਨਾਂ ਦਾ, ਉਹਨਾਂ ਪ੍ਰਾਣੀਆਂ ਦਾ, ਉਹਨਾਂ ਸੰਗਤਾਂ ਦਾ ਭਰਮ ਭਉ ਗਿਆ, ਭਾਵ ਕਿ ਭਰਮ ਦਾ ਹਨੇਰਾ, ਭਰਮ ਦਾ ਕੋਈ ਡਰ, ਕੋਈ ਵੀ ਡਰ ਹੋਵੇ, ਭਰਮ ਹੋਵੇ, ਚਿੰਤਾ ਹੋਵੇ, ਮਹਾਰਾਜ ਸਾਰਾ ਕੁਝ ਮੇਟ ਦਿੰਦੇ ਨੇ ਜਿਹੜੇ ਸਤਿਗੁਰਾਂ ਦੇ ਗੁਣ ਗਾਵਾਂ ਪਿਆਰੇ ਨਿਤ, ਜਿਹੜੇ ਨਿਤ ਹੀ ਉਸ ਪਰਮੇਸ਼ਰ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰਦੇ ਨੇ, ਉਹਨਾਂ ਦਾ ਭਰਮ ਭਉ ਦੂਰ ਹੋ ਜਾਂਦਾ ਹੈ, ਡਰ ਮੁੱਕ ਜਾਂਦਾ ਹੈ। ਸੋ ਆਪ ਸਮੂਹ ਸੰਗਤਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੱਜ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਸਰਵਣ ਕੀਤੀ ਆ। ਸੋ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ, ਗੁਰੂ ਸਤਿਗੁਰਾਂ ਦੇ ਸ਼ਬਦ ਦੀ ਵਿਚਾਰ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਆਓ ਆਖਰੀਆਂ ਪੰਕਤੀਆਂ ਦੇ ਜਾਪ ਕਰਕੇ ਸਮਾਪਤੀ ਕਰਦੇ ਹਾਂ ਜੀ। ਹਰ ਸੇਵਹਿ ਸੇਈ ਪੁਰਖ ਜਿਨਾ ਹਰ ਤੁਧ ਮਇਆ, ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਭਰਮ ਭਉ ਗਿਆ।
ਹਰ ਸੇਵਹਿ ਸੇਈ ਪੁਰਖ, ਜਿਨਾ ਹਰ ਤੁਧ ਮਇਆ। ਗੁਣ ਗਾਵਾਂ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।